ਜੀ ਸਰ ਅੱਜ ਹਰ ਪੀੜਤਾ ਦੀ ਸੇਵਾ ਮੈਂ ਸਮਝਦਾ ਵੀ ਮਨੁੱਖਤਾ ਦੀ ਸੇਵਾ ਵਾ ਔਰ ਜਿੱਥੇ ਪਰਮੇਸ਼ਵਰ ਨੇ ਕੁਦਰਤ ਨੇ ਇਹ ਔਖੀ ਘੜੀ ਲੈ ਕੇ ਆਈ ਆ ਉੱਥੇ ਅੱਜ ਅਕਾਲ ਪੁਰਖ ਨੇ ਪੰਜਾਬ ਦੇ ਲੋਕਾਂ ਚ ਤੇ ਦੂਜੇ ਸੂਬੇ ਦੇ ਲੋਕਾਂ ਦੇ ਵਿੱਚ ਇੱਕ ਸੇਵਾ ਦੀ ਭਾਵਨਾ ਨੂੰ ਬਹੁਤ ਜਾਗਰੂਤ ਕੀਤਾ ਹਾਂਜੀ ਹਾਂਜੀ ਔਰ ਉਸ ਲੜੀ ਦੇ ਵਿੱਚ ਅੱਜ ਅਸੀਂ ਸਾਰੇ ਇਹ ਜਿਹੜੇ ਲੋਕ ਖਬਾਵਿਤ ਹੋਏ ਨੇ ਉਹਨਾਂ ਦੀ ਮੁਸ਼ਕਲ ਦੂਰ ਕਰਨ ਵਾਸਤੇ ਉਹਨਾਂ ਨੂੰ ਥੋੜਾ ਜਿਆ ਸੁੱਖ ਦੇਣ ਵਾਸਤੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਅੱਜ ਮੈਨੂੰ ਇਹ ਕਹੋ ਗਿਆ ਘਾਰਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਅੱਜ ਇਹ ਸੇਵਾ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਤੁਸੀਂ ਦੇਖ ਰਹੇ ਹੋ ਇਹ ਜਿਹੜੀਆਂ ਤਰਪਾਲਾਂ ਨੇ ਜਿਹੜੇ ਉਹ ਲੋਕ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ ਗਰੀਬ ਨੇ ਔਰ ਜਿਹੜਾ ਦੇ ਘਰ ਦੇ ਵਿੱਚ ਅੱਜ ਇਸ بارش ਦੇ ਕਰਕੇ ਪਾਣੀ ਆਉਣ ਕਰਕੇ ਚੋਰੇ ਨੇ ਉਹਨਾਂ ਨੂੰ ਇੱਕ ਇਮੀਡੀਏਟ ਰੀਲੀਫ ਦੇਣ ਵਾਸਤੇ ਇਹ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ ਇਹ ਸਾਡੇ ਬਾਰਡਰ ਦੇ ਜਿਹੜੇ 10 ਪਿੰਡ ਨੇ ਉਹਨਾਂ ਦੇ ਵਿੱਚ ਆਪਾਂ ਇਹ ਤਰਪਾਲਾਂ ਭੇਜ ਰਹੇ ਹਾਂ ਮੈਨੂੰ ਇੱਕ ਗੱਲ ਦੀ ਖੁਸ਼ੀ ਆ ਕਿ ਜਿਹੜਾ ਸਰਪੰਚ ਸਾਹਿਬ ਨੇ ਆਪ ਜਾ ਕੇ ਜਿਹੜਾ volunteers ਨੇ ਜਾਂ members ਨੇ ਆਪ ਆਪ ਘਰ ਜਾ ਜਾ ਕੇ ਇਹਨਾਂ ਨੂੰ ਤਦਾਤ ਕਰਨੀ ਆਉਂਦੇ ਇਹ ਨਹੀਂ ਕਿ ਇਹ ਤੁਸੀਂ ਦੇਤੀ ਆਪ ਜਾਣ ਕੇ ਜਲੋ ਆਪਣੀ ਲੇਬਰ ਲਾਉਣਾ ਆਪ ਮਿਹਨਤ ਕਰਨੀ ਦੇ ਉਹ ਜਿਹੜੇ ਘਰ ਦੇ ਉੱਪਰ ਜਿਹੜਾ ਚੋਂਦਾ ਵਾ ਉਹਦੇ ਉੱਪਰ ਇਹ ਤਰਸਾਲ ਦੇ ਕੇ ਉਹਨੂੰ ਥੋੜਾ ਜਿਆ ਰੀਵਿਵ ਚੋਥੇ ਮਿਲੂਗਾ ਇਸ ਤੋਂ ਇਲਾਵਾ ਅੱਜ ਜੀ 100 ਮੇਰੇ ਲੋਕਾਂ ਨੇ ਲਓਗੇ ਪ੍ਰਸ਼ੰਗਿਆ ਉਹ ਵੀ ਅੱਜ ਆ ਰਹੇ ਆ ਉਹ ਹਰਦਸ਼ਾਹ ਦੇ ਪਿੰਡ ਦੇ ਵਿੱਚ ਤੇ ਚਾਨਚੱਕ ਦੇ ਵਿੱਚ ਉਹ ਦੋਵਾਂ ਪਿੰਡਾਂ ਦੇ ਲੋਕ ਵੀ ਜਾਣ ਗਿਆ ਤਰਪਾਲਾ ਵੀ ਅੱਜ ਦਸਾਂ ਪਿੰਡਾਂ ਦੇ ਵਿਆਹ ਪੂਰਿਆਂ ਨੇ ਜਿਹੜੇ ਕਿੰਨਾ ਦੇ ਵਿੱਚ ਪਾਉਂਦਾ ਦੇਖਣਾ ਆ ਪਾਉ ਜੀ ਮੇਰੇ ਨਾਲ ਸਾਰੀ ਹਾਂਜੀ ਪੰਡਤ ਸਾਹਿਬ ਜੀ ਯਾਰ ਸਰ ਤੋਂ ਆ ਬਸ ਕਰ ਕਿੜੀ ਸਾਡੀ ਸ਼ਹਿਰ ਦੇ ਵਿੱਚ ਸਾਰੇ ਸਤਕਾਰੇ ਤੋਂ ਸਬਸੀਤਾ ਆਈਆਂ ਨੇ ਉਹ ਵਿਭਾਗ ਮੰਡਲ ਦੇ ਉਧਾਰਮੀ ਅੱਜ ਇੱਥੇ ਤਸ਼ੀਦ ਪ੍ਰਮਾਨ ਨੇ ਸੋ ਮੈਂ ਸਮਝਦਾ ਵੀ ਅੱਜ ਸਮਾਜ ਦਾ ਹਰ ਵਰਗ ਇਸ ਪੱਲੇ ਲਈ ਕਾਫੀ ਹੌਨਾ ਬਹੁਤ ਮਜ਼ਬੂਤੀ ਦੇ ਨਾਲ ਲੱਗਾ ਵੀ ਆਪਾਂ ਲੋਕਾਂ ਨੂੰ ਰਾਹ ਦੇਣੀ ਆ ਔਰ ਭਗਵੰਤ ਮਾਨ ਜੀ ਦਾ ਵੀ ਔਰ ਸਾਡੇ ਦੇ ਕੌਮੀ ਪ੍ਰਧਾਨ ਨੇ ਰਵਿੰਦ ਕੇਜਰੀਵਾਲ ਜੀ ਜਿਹੜੇ ਆਪ ਅਗਲਾ ਜੇ ਆਪ ਸਾਰੇ ਮੰਤਰੀ ਸਾਰੇ ਆਫਿਸ ਦੇ ਸੰਗਠਨ ਦਾ ਸਾਰਾ ਤਾੜਾ ਬਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਤੇ ਹਰ ਤਕਾਬਵਤ ਰਾਜਨੀਤਿਕ ਲੋਕਾਂ ਦੇ ਵਿੱਚ ਆਪ ਜਾ ਕੇ ਅਰਦਾਸ ਲਿਆ ਹੋਗੇ ਮੈਸੇਜ ਵੀ ਮਾਰੀਆਂ ਪਰ ਲੋਕਾਂ ਨੇ ਜਜ਼ਬਾ ਵੀ ਦਿੱਤਾ ਉਹਦੇ ਲਈ ਵੀ ਅਕਾਲਪੁਰਕ ਦਾ ਧੰਨਵਾਦ ਤੋਂ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ ਇਹ ਜਿਹੜੀ ਮਦਦ ਆ ਉਹ ਸਿਰਫ ਲੋਕਾਂ ਦਾ ਭਲੱਖਿਓ ਇਹ ਜ਼ਰੂਰ ਤੇ ਹੋਣਾ ਕਿ ਉਹ ਵੀ ਇਹ ਨਾ ਹੋਵੇ ਕਿ ਫੇਰ ਉਹ ਦਿਸਤੂਰ ਦੇ ਵਿੱਚ ਆਉਂਗੇ ਲੋੜਵੰਦ ਅੱਗੇ ਆਉਣ ਮੈਂ ਕਹਿੰਦੋ ਕੋਈ ਬੜਾ ਜਾਂ ਸੁਨਿਆ ਜਾਊਗਾ ਸੋ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰੋ ਕਿ ਜਿੰਨਾ ਸੰਭਵ ਹੋਵੇ ਥੋੜਾ ਜਿਹਾ ਹਿਸਾਬਣਾ ਵੀ ਪਾਓ ਇਹਦੀ ਕਾਰਨ ਆਂਦੀ ਲੋਕਾਂ ਨੂੰ ਰਾਹ ਦਿੱਤੀ ਜਾਵੇ ਸੋ ਅੱਜ ਇਹ ਦਸਾ ਪਿੰਡਾਂ ਦੇ ਵਿੱਚ ਆਪਾਂ ਪਰ ਪਾਲਾ ਵੀ ਪੇਜ ਲੋਕਾਂ ਦੇ ਤਰ੍ਹਾਂ ਮੋੜੀਆਂ ਦੀਆਂ ਜਾ ਰਹੀਆਂ ਮੈਂ ਬੇਨਤੀ ਕਰੂੰਗਾ ਆਪਣੇ ਸਾਰੇ ਸਰਪੰਚ ਸਾਹਿਬਾਨ ਨੂੰ ਮੈਂਬਰ ਸਾਹਿਬਾਨ ਨੂੰ ਵਾਲੰਟੀਅਰ ਨੂੰ ਆਫਿਸ ਬੈਰੋ ਕਰੂ ਕਿ ਜਿੱਥੇ ਜਿੱਥੇ ਕੋਈ ਲੋੜ ਹੋਵੇ ਉਹ ਜੂਰ ਸਾਡੇ ਤਿੰਨ ਬੰਦੇ ਆਪਾਂ ਬੰਦੇ ਹੀ ਜਰਾ ਉਹ ਚੀਜ਼ਾਂ ਜਿਹੜੀਆਂ ਨੇ ਪੂਰੀ ਕਰਾਂਗੇ ਅੱਜ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਪਿਆਵਾਦੀ ਪਾਰਟੀ ਦੀ ਸਰਕਾਰ ਤੇ ਸਮੁੱਚੀ ਆਮ ਆਦਮੀ ਪਾਰਟੀ ਮੋਕਾਜ ਮਤਲਬ ਕਿ ਕੀ ਕਰੀ ਦੇਵੇ